ਤਿਆਰ ਇਸ ਟਾਈਮ?
ਇਸ ਟਾਈਮ 16 ਕਿਲੋ ਦੁੱਧ ਤਿਆਰ ਹੈ ਜੀ।
ਪੂਰੇ ਡੱਬੇ ਮਾਰ ਕੇ ਜੀ?
ਪੂਰੇ ਡੱਬੇ ਮਾਰ ਕੇ, ਤਿੰਨ ਟਾਈਮ ਬੰਦਾ ਚਵਾਈ ਕਰਕੇ ਆਪਣੇ ਘਰੋਂ ਲੈ ਕੇ ਜਾਵੇ ਕੋਈ ਵੀ ਆ।
ਜੇ ਇਹ
ਚਾਰ ਦੰਦ ਆ ਬਾਈ ਮੂੰਹ ਹੋਇਆ।
ਬਾਈ ਜੀ, ਦਿਖਾਏਂਗੇ ਮਾੜਾ ਪੱਟ ਕੇ ਆਪਾਂ ਦਿਖਾ ਦਈਏ?
ਵਿਖਾ ਨੇ, ਵਿਖਾ ਨੇ ਬਾਈ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਚਾਰ ਦੰਦ ਵੱਛੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਆ ਪਿੰਡ ਝੋਰੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਮਨਜਿੰਦਰ ਦੇ ਘਰੇ। ਤਾਜੀ ਸੂਈ ਸਵਾਈ ਵੈੜ ਵਿਕਾਊ ਆ ਬਾਈ ਕੋਲੇ। ਵੈੜ ਤੁਸੀਂ ਚੈੱਕ ਕਰ ਲਓ, ਸਕਰੀਨ ਤੇ ਦਿਸੀ ਜਾਂਦੀ ਤੁਹਾਨੂੰ। ਕੱਲਾ ਕੱਲਾ ਥਣ ਲੱਗਿਆ ਵੈੜ ਦੇ, ਗੁਲਾਬੀ ਥਣ ਹੈ। ਪਿੱਛੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਇੱਕ ਵਾਰੀ। ਲੇਵੇ ਦੀ ਕੁਆਲਿਟੀ ਬਹੁਤ ਚੰਗੀ ਅਡਰ ਕੁਆਲਿਟੀ ਆ। ਪਿੱਛੇ ਵੱਛਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਨਾਮ ਮਨਜਿੰਦਰ ਸਿੰਘ ਸਨ ਆਫ ਬਲਤੇਜ ਸਿੰਘ, ਪਿੰਡ ਝੋਰੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ।
ਔਲਖ ਰਸਤੇ ਵਿੱਚ ਮਲੋਟ ਮੁਕਤਸਰ ਰੋਡ ਤੋਂ ਔਲਖ ਪਿੰਡ ਪੈਂਦਾ, ਔਲਖ ਤੋਂ 2 ਕਿਲੋਮੀਟਰ ਸ਼ਬਦੇ ਵੱਲ ਪਿੰਡ ਝੋਰੜ ਆ ਜੀ।
ਠੀਕ ਹੈ ਜੀ। ਬਾਈ ਜੀ, ਆਪਣੇ ਕਿੰਨੇ ਦਿਨ ਹੋ ਗਏ ਸੂਈ ਨੂੰ ਵੈੜ ਨੂੰ?
ਇਹਨੂੰ 8 ਦਿਨ ਹੋ ਗਏ ਬਾਈ ਜੀ ਸੂਈ ਨੂੰ ਜੀ।
ਤੇ ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਇਸ ਟਾਈਮ 16 ਕਿਲੋ ਦੁੱਧ ਤਿਆਰ ਹੈ ਜੀ।
ਪੂਰੇ ਡੱਬੇ ਮਾਰ ਕੇ ਜੀ?
ਪੂਰੇ ਡੱਬੇ ਮਾਰ ਕੇ, ਤਿੰਨ ਟਾਈਮ ਬੰਦਾ ਚਵਾਈ ਕਰਕੇ ਆਪਣੇ ਘਰੋਂ ਲੈ ਕੇ ਜਾਵੇ ਕੋਈ ਵੀ ਆ।
ਜੇ ਘਰੇ ਰੱਖਣ ਵਾਲਾ ਬਾਈ ਆਉਂਦਾ ਕੋਈ ਵੀਰ ਤੇ ਪੂਰੀ ਜ਼ਿੰਮੇਵਾਰੀ ਹੋਊਗੀ?
ਪੂਰੀ ਜ਼ਿੰਮੇਵਾਰੀ ਹੋਊਗੀ ਬਾਈ ਜੀ ਇਹਦੀ।
ਤਿੰਨ ਟਾਈਮ ਚਵਾਈ ਕਰ ਲੈ ਭਾਵੇਂ ਅਗਲਾ।
ਤਿੰਨ ਟਾਈਮ ਭਾਵੇਂ ਚਾਰ ਟਾਈਮ ਕਰੇ ਆਪਣੇ ਕੋਲੋਂ ਜੀ।
ਅੱਛਾ, ਮਗਰ ਇਹਦੇ ਬਾਈ ਕੀ ਆ?
ਮਗਰ ਵੱਛਾ ਜੀ।
ਅੱਛਾ, ਵੱਛਾ। ਤੇ ਇਸ ਟਾਈਮ 16 ਲੀਟਰ ਦਿੰਦੀ ਆ?
16 ਕਿਲੋ ਜਮਾਂ ਤਿਆਰ ਆ ਬਾਈ ਜੀ।
ਠੀਕ ਹੈ, ਜਮਾਂ ਤਿਆਰ ਆ। ਤੇ ਬਾਈ ਜੀ, ਆਪਾਂ ਤੋਰ ਕੇ ਦਿਖਾ ਦਈਏ?
ਤੋਰ ਕੇ ਦਿਖਾ ਦਿੰਦੇ ਆ ਜੀ।
ਲੈ ਤੋਰੇ ਬਾਈ, ਲੈ ਬਾਈ ਪਰਾਂ ਨੂੰ ਮਾੜਾ ਜਿਹਾ। ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਲੇਵੇ ਵੱਲੋਂ ਵੇਖ ਲਓ, ਤੁਹਾਨੂੰ ਅੱਗੋਂ ਹੀ ਦਿਖਾ ਦਾਂਗੇ ਆਪਾਂ, ਪਿੱਛੋਂ ਦੇਖ ਲਓ ਇੱਕ ਵਾਰੀ ਤੁਸੀਂ। ਠੱਲ ਲਈ ਬਾਈ, ਰੋਕੀ ਮਾੜਾ ਜਿਹਾ।
ਬਸ ਪਤਾ ਹੈ।
ਪੁੱਠੀ ਮੋੜ ਲਾ, ਥੋੜਾ ਜਿਹਾ ਉਪਰਾ ਕਰਦੀ ਹੈ। ਲੈ ਬੰਨ ਦੇ ਕੇ ਥੋੜਾ ਤੁਸੀਂ ਚੈੱਕ ਕਰ ਲਓ ਲੇਵੇ ਦੋਸਤੋ। ਥਣ ਆਪਾਂ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ, ਗੁਲਾਬੀ ਥਣ ਹੈ ਤੇ ਲੇਵੇ ਦੀ ਕੁਆਲਿਟੀ ਤਾਂ ਬਹੁਤ ਚੰਗੀ ਕੁਆਲਿਟੀ ਹੈ ਜੀ। ਕਿੰਨੇ ਦੰਦ ਆ ਇਹ?
ਚਾਰ ਦੰਦ ਆ ਬਾਈ ਮੂੰਹ ਹੋਇਆ।
ਬਾਈ ਜੀ, ਦਿਖਾਏਂਗੇ ਮਾੜਾ ਪੱਟ ਕੇ ਆਪਾਂ ਦਿਖਾ ਦਈਏ?
ਵਿਖਾ ਨੇ, ਵਿਖਾ ਨੇ ਬਾਈ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ, ਚਾਰ ਦੰਦ ਵੱਛੀ ਹੈ। ਬਸ ਬਸ, ਚਾਰ ਦੰਦ ਵੱਛੀ ਹੈ ਦੋਸਤੋ। ਤੇ ਬਾਈ ਜੀ ਦੀ ਡਿਮਾਂਡ?
ਡਿਮਾਂਡ ਬਾਈ ਜੀ ਫੋਨ ਤੇ ਕਰਾਂਗੇ ਜੀ।
ਤੇ ਰੇਟ ਬਾਈ ਜਾਇਜ਼ ਹੋਊਗਾ?
ਜਮਾਂ ਜਾਇਜ਼ ਫੋਨ ਹੋਊਗਾ ਜੀ, ਕੋਈ ਉਹ ਨਹੀਂ ਹੋਣਾ ਵਾ ਬੜਾ ਲੰਬਾ ਚੌੜੇ ਵਾਲਾ ਜੀ।
ਅੱਛਾ, ਲੰਮਾ ਚੌੜਾ ਨਹੀਂ। ਜੇ ਆਪਣੀ ਵੀਡੀਓ ਵੇਖ ਕੇ ਕੋਈ ਵੀਰ ਆਉਂਦਾ?
ਪੂਰਾ ਮਾਣ ਤਾਣ ਕੀਤਾ ਜਾਊ ਬਾਈ ਜੀ ਉਹਦਾ।
ਪੂਰਾ ਮਾਣ ਤਾਣ ਕੀਤਾ ਜਾਊਗਾ।
ਪੂਰਾ ਮਾਨ ਤਾਨ ਕੀਤਾ ਜਾਊਗਾ ਜੀ।
ਨੰਬਰ ਬੋਲੀਂ ਬਾਈ।
95019 ਜੀ 69933 ਜੀ।
ਠੀਕ ਹੈ ਦੋਸਤੋ, ਜੇ ਤੁਹਾਨੂੰ ਵੈੜ ਪਸੰਦ ਆਉਂਦੀ ਹੈ ਤਾਂ ਬਾਈ ਦਾ ਨੰਬਰ ਆਪਾਂ ਲੈਤਾ ਤੇ ਸਕਰੀਨ ਤੇ ਵੀ ਚਲਾਵਾਂਗੇ ਨੰਬਰ, ਤੇ ਤੁਸੀਂ ਬਾਈ ਨਾਲ ਜਰੂਰ ਸੰਪਰਕ ਕਰ ਸਕਦੇ ਹੋ। ਠੀਕ ਹੈ ਦੋਸਤੋ, ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀਆਂ ਲੱਗੀਆਂ ਵੀਡੀਓ। ਠੀਕ ਹੈ ਦੋਸਤੋ, ਧੰਨਵਾਦ ਜੀ।